ਨਮਸਕਾਰ ਜੀ, ਮੇਰਾ ਨਾਮ ਜਗਮੋਹਨ ਕਨੌਜੀਆ ਜੀ।
ਹਾਂਜੀ, ਜਿਹੜੀਆਂ ਪਤੰਗਾਂ ਤਿਆਰ ਕੀਤੀਆਂ ਗਈਆਂ 2020 ਵਰਲਡ ਕੱਪ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਕੱਲ੍ਹ ਜੀ ਸਾਡੇ ਜਿਹੜਾ ਆਪਣਾ 29 ਜੂਨ ਨੂੰ ਭਾਰਤ ਤੇ ਜਿਹੜਾ ਸਾਊਥ ਅਫਰੀਕਾ, ਉਹਦੇ ਵਿੱਚ ਨਾ ਜਿਹੜਾ ਫਾਈਨਲ ਮੈਚ ਵਰਲਡ ਕੱਪ 2024 ਜਿਹੜਾ ਖੇਡਿਆ ਜਾ ਰਿਹਾ, T20 world cup ਜਿਹੜਾ, ਉਹਦੇ ਮੱਦੇਨਜ਼ਰ ਹੋਏ ਮੈਂ ਟੀਮ ਇੰਡੀਆ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਉਹਨਾਂ ਨੂੰ ਆਸ ਕੀਤੀ ਹੈ ਕਿ ਜਿਹੜਾ ਬਹੁਤ ਅੱਛਾ ਪ੍ਰਦਰਸ਼ਨ ਟੀਮ ਇੰਡੀਆ ਨੇ ਕੀਤਾ ਤੇ ਉਹਦਾ ਜਿਹੜਾ ਮੈਚ ਹੈ ਸਾਊਥ ਅਫਰੀਕਾ ਨਾਲ ਕੱਲ੍ਹ ਫਾਈਨਲ ਹੋਣ ਜਾ ਰਿਹਾ। ਸਾਨੂੰ ਪੂਰੀ ਆਸ ਹੈ ਕਿ ਜਿਹੜੀ ਸਾਡੀ ਟੀਮ ਇੰਡੀਆ ਸਾਊਥ ਅਫਰੀਕਾ ਨੂੰ ਹਰਾ ਕੇ ਇਹ ਜਿਹੜਾ ਵਿਸ਼ਵ ਕੱਪ T20 2024 ਹੈਗਾ, ਇਹ ਸਾਡੇ ਭਾਰਤ ਦੀ ਝੋਲੀ ਵਿੱਚ ਆਏਗਾ। ਸਾਡੇ ਕ੍ਰਿਕਟ ਪ੍ਰੇਮੀਆਂ ਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਨੇ ਅੱਛਾ ਪ੍ਰਦਰਸ਼ਨ ਕਰਕੇ ਇੱਥੇ ਤੱਕ ਜਿਹੜਾ ਪ੍ਰਦਰਸ਼ਨ ਕਰਕੇ ਇੱਥੇ ਤੱਕ ਪਹੁੰਚ ਗਈ ਹੈ ਤੇ ਕੱਲ੍ਹ ਫਾਈਨਲ ਵੀ ਜਿੱਤ ਕੇ ਸਾਡੇ ਭਾਰਤ ਦੀ ਝੋਲੀ ਵਿੱਚ ਪਾਏਗੀ ਜੀ।
ਕਿਵੇਂ ਕੀਤਾ ਜਾ ਰਿਹਾ ਉਹਨਾਂ ਦਾ, ਟੀਮ ਇੰਡੀਆ ਦਾ ਹੌਸਲਾ ਕਿਵੇਂ ਵਧਾਇਆ ਜਾ ਰਿਹਾ? ਤੁਹਾਡੇ ਵੱਲੋਂ ਕੀ ਤਿਆਰ ਕੀਤਾ ਗਿਆ?
ਦੇਖੋ ਜੀ, ਜਿਸ ਤਰ੍ਹਾਂ ਜਦੋਂ ਟੀਮ ਇੰਡੀਆ ਖੇਡ ਰਹੀ ਹੈ, ਇਹਨਾਂ ਵਿੱਚ ਜਿਵੇਂ ਸਾਡੇ ਅਰਸ਼ਦੀਪ ਜੀ ਹੋ ਗਏ, ਆਪਣਾ ਬਾਕੀ ਜਿਹੜੇ ਰੋਹਿਤ ਸ਼ਰਮਾ ਜੀ ਹੋ ਗਏ, ਵਿਰਾਟ ਕੋਹਲੀ ਜੀ ਹੋ ਗਏ ਤੇ ਜਿਹੜੇ ਬੁਮਰਾਹ ਜੀ ਹੈਗੇ, ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ ਨੇ। ਇਹਨਾਂ ਨੇ ਜੇਕਰ ਪਹਿਲਾਂ ਇਹਨਾਂ ਦੀ ਬੈਟਿੰਗ ਹਲਕੀ ਸੀਗੀ, ਪਰ ਹੁਣ ਇਹਨਾਂ ਦੀ ਜਿਹੜੀ ਬਾਲਿੰਗ ਬਹੁਤ ਵਧੀਆ ਹੋ ਗਈ ਹੈ ਤੇ ਬੈਟਿੰਗ ਵੀ ਕੋਈ ਘੱਟ ਨਹੀਂ ਹੈ।
ਫਾਈਨਲ ਦੇ ਮੱਦੇਨਜ਼ਰ ਕਿਹੜੇ ਪਲੇਅਰਾਂ ਤੋਂ ਖਾਸ ਉਮੀਦਾਂ ਨੇ ਤੁਹਾਨੂੰ?
ਇਹ ਜੀ ਜਿਹੜਾ ਫਾਈਨਲ ਦੀਆਂ ਖਾਸ ਜਿਹੜੀਆਂ ਮੈਨੂੰ ਉਮੀਦਾਂ ਹੈਗੀਆਂ ਜੀ, ਸਾਡੇ ਜਿਹੜੇ ਰੋਹਿਤ ਸ਼ਰਮਾ ਜੀ ਹੈਗੇ ਨੇ, ਵਿਰਾਟ ਕੋਹਲੀ ਜੀ ਹੈ, ਪਾਂਡਿਆ ਜੀ ਹੈਗੇ ਨੇ ਤੇ ਬਹੁਤ ਅੱਛਾ ਖੇਡਦੇ ਨੇ ਤੇ ਜਿਹੜੇ ਸਾਡੇ ਵਿਕਟ ਕੀਪਰ ਹੈ, ਉਹ ਵੀ ਬਹੁਤ ਅੱਛਾ ਖੇਲ ਰਹੇ ਨੇ ਤੇ ਉਸ ਤੋਂ ਇਲਾਵਾ ਜਿਹੜੇ ਬਾਲਰ ਹੈਗੇ ਨੇ ਅਰਸ਼ਦੀਪ ਸਿੰਘ ਜੀ, ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ।
ਤਰੀਕਾ ਅਪਣਾਇਆ ਭਾਰਤ ਦੀ ਟੀਮ ਨੂੰ ਸ਼ੁਭ ਇੱਛਾਵਾਂ ਭੇਟ ਕਰਨ ਦਾ ਪਤੰਗਾਂ ਦੇ?
ਮੈਂ ਜੀ ਵਰਲਡ ਕੱਪ ਜਿੱਤਣ ਵਾਸਤੇ ਸਾਡੇ ਮੰਦਰਾਂ ਵਿੱਚ ਕਿਤੇ ਪੂਜਾ ਅਰਚਨਾ ਹੋ ਰਹੀ ਹੈ, ਕਿਤੇ ਟੀਮ ਇੰਡੀਆ ਦੀ ਜਿੱਤ ਵਾਸਤੇ ਕੋਈ ਕੋਸ਼ਿਸ਼ ਕਰ ਰਿਹਾ, ਕੋਈ ਕੋਈ ਕੋਸ਼ਿਸ਼ ਕਰ ਰਿਹਾ। ਮੈਂ ਉਹਨਾਂ ਵਾਸਤੇ ਵਿਸ਼ੇਸ਼ ਪਤੰਗਾਂ ਬਣਾਈਆਂ ਟੀਮ ਇੰਡੀਆ ਵਾਸਤੇ। ਸਾਰੇ ਜਿਹੜੇ ਟੀਮ ਇੰਡੀਆ ਦੇ 11 ਦੇ 11 ਖਿਲਾੜੀ ਹੈਗੇ, ਉਹਨਾਂ ਦੀਆਂ ਪਤੰਗਾਂ ਦੀ ਬਣਾ ਕੇ ਉਹਨਾਂ ਨਾਲ ਵਰਲਡ ਕੱਪ ਦੀ ਫੋਟੋ ਲਗਾਈ ਹੈ ਤੇ ਉਹਦੇ ਉੱਤੇ ਇਹਨਾਂ ਨੂੰ ਵਿਸ਼ਿਜ਼ ਕੀਤੀ ਹੈ ਕਿ ਜਿਹੜਾ ਕੱਪ ਹੈ ਸਾਡੇ ਭਾਰਤ ਵਿੱਚ ਆਵੇ।
ਇਹਨਾਂ ਪਤੰਗਾਂ ਦੇ ਰਾਹੀਂ ਤੁਸੀਂ ਭਾਰਤੀ ਟੀਮ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਜੀ ਇਹ ਮੈਸੇਜ ਦੇਣਾ ਚਾਹੁੰਦਾ, ਕੱਲ੍ਹ ਜਿਹੜਾ ਸਾਊਥ ਅਫਰੀਕਾ ਨਾਲ ਫਾਈਨਲ ਖੇਡਿਆ ਜਾ ਰਿਹਾ, ਸਾਡੀ ਜਿਹੜੀ ਟੀਮ ਇੰਡੀਆ ਬਹੁਤ ਅੱਛਾ ਪ੍ਰਦਰਸ਼ਨ ਕਰੇ, ਬਹੁਤ ਅੱਛਾ ਪ੍ਰਦਰਸ਼ਨ ਕਰਕੇ, ਬੈਟਿੰਗ ਅੱਛੀ ਕਰਕੇ, ਬੋਲਿੰਗ ਵੀ ਅੱਛੀ ਕਰੇ ਤੇ ਜਿਹੜਾ ਮੈਚ ਜਿੱਤ ਕੇ ਭਾਰਤ ਦੀ ਝੋਲੀ ਵਿੱਚ ਪਾਵੇ ਜੀ।
ਇਸ ਤਰ੍ਹਾਂ ਫਿਰ ਸੈਲੀਬ੍ਰੇਟ ਕਿੰਜ ਕੀਤੀ ਉਹ ਭਾਰਤ ਦੀ ਜਿੱਤ, ਜੇਕਰ ਭਾਰਤ ਤੇ
ਜੇਕਰ ਭਾਰਤ ਜਿੱਤੇਗੀ, ਉਸ ਤੋਂ ਬਾਅਦ ਅਸੀਂ ਮੰਦਰ ਜਾਵਾਂਗੇ। ਮੰਦਰਾਂ ਜਿਹੜੀਆਂ ਸੁੱਖਣਾ ਸੁੱਖੀਆਂ, ਜਦੋਂ ਦਾ ਮੈਚ ਸ਼ੁਰੂ ਹੋਇਆ, ਸਾਰੇ ਮੈਚ ਜਿਹੜੇ ਟੀਮ ਇੰਡੀਆ ਜਿੱਤਦੀ ਆਈ, ਲਗਾਤਾਰ ਜਿੱਤਦੀ ਆ ਰਹੀ ਹੈ। ਪਿਛਲਾ ਵੀ ਵਰਲਡ ਕੱਪ ਬਹੁਤ ਅੱਛਾ ਖੇਡੇ ਸੀ, ਪਰ ਫਾਈਨਲ 'ਚ ਹਾਰ ਗਏ ਸੀਗੇ। ਪਰ ਐਤਕੀ ਉਹ ਚੀਜ਼ ਨਹੀਂ ਦੁਹਰਾਈ ਜਾਏਗੀ, ਇਹ ਕਿ ਜਿਹੜਾ ਵਰਲਡ ਕੱਪ ਹੈ ਭਾਰਤ ਦੀ ਝੋਲੀ ਵਿੱਚ ਆਏਗਾ।
17 ਸਾਲ ਪੁਰਾਣਾ ਸੋਕਾ ਖਤਮ ਹੋਣ ਦੀ ਆਸਾਂ ਉਮੀਦਾਂ ਜਾਗੀਆਂ, ਕਿਉਂਕਿ 2007 ਤੋਂ ਬਾਅਦ ਅੱਜ ਤੱਕ ਜਿੱਤੀ ਨਹੀਂ ਇੰਡੀਆ ਟੀਮ।
ਬਿਲਕੁਲ ਜੀ, ਇਹ ਕਿ ਜਦੋਂ ਸਭ ਤੋਂ ਪਹਿਲਾਂ ਸਾਨੂੰ ਇੱਕ ਕਪਿਲ ਦੇਵ ਜੀ ਨੇ ਸਾਨੂੰ ਵਰਲਡ ਕੱਪ ਜਿਤਾਇਆ ਸੀਗਾ, ਉਸ ਤੋਂ ਬਾਅਦ ਮਹਿੰਦਰ ਸਿੰਘ ਧੋਨੀ ਜੀ ਨੇ ਸਾਨੂੰ ਵਰਲਡ ਕੱਪ ਜਿਤਾਇਆ। ਹੁਣ ਸਾਨੂੰ ਆਸ ਹੈ ਕਿ ਕਪਤਾਨ ਰੋਹਿਤ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਵਰਲਡ ਕੱਪ ਹੋ ਰਿਹਾ ਵੀ ਜਿਹੜਾ ਜਿੱਤ ਕੇ ਸਾਡੀ ਭਾਰਤ ਕੋਲ ਹੀ ਆਏਗਾ ਜੀ।